ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਖੈਰਾ। ਅੱਜ ਵੀਰ ਚੰਨ ਕੋ ਪਹੁੰਚ ਚੁੱਕੇ ਆ। ਅੱਜ ਵੀਰ ਕੋ ਦੋ ਵੱਛੀਆਂ ਵਾ, ਚੰਗੀਆਂ ਵਾ, ਟੌਪ ਕੁਆਲਿਟੀ ਦੀਆਂ ਵਾ, ਤੇ ਵੀਰ ਕੋ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸੁੱਖ ਜੀ।
ਹੋਰ ਸੁਣਾਓ ਸਿਹਤਾਂ ਦੀ?
ਵਧੀਆ, ਠੀਕ ਠਾਕ ਮਹਾਰਾਜ, ਤੁਸੀਂ ਸੁਣਾਓ?
ਹੋਰ ਕਾਰੋਬਾਰ ਠੀਕ ਠਾਕ?
ਚੜ੍ਹਦੀ ਕਲਾ, ਮਿਹਰ ਬਾਬੇ ਦੀ।
ਅੱਜ ਬੜੇ ਗੂਗਲ 'ਚ ਹੋਏ, ਕੀ ਗੱਲ ਆ?
ਗਰਮੀ ਬੜੀ ਲੱਗਣ ਡਈ ਜੇ, ਧੁੱਪ ਚੜ ਗਈ ਆ।
ਕੋਟੀ ਇੱਕ ਹੋਰ ਪਾ ਲਓ ਨਾ, ਫਿਰ ਘੱਟ ਲੱਗੂਗੀ।
ਮੈਂ ਕੋਟੀ ਲਾ ਦਿੰਦੇ, ਕੋਈ ਗੱਲ ਨੀ, ਵੀਡੀਓ ਬਣਾ ਕੇ।
ਲਾ ਦੋ, ਲਾ ਦੋ। ਤੂੰ ਫੇਰ ਵੀ ਕੋਟੀ ਲਾਉਂਦੇ। ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਤੇ ਵੀਰ ਜੀ, ਪਿੰਡ ਆਪਣਾ ਹੈਗਾ ਜੇ ਖਹਿਰਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤੇ ਫੋਨ ਨੰਬਰ ਹੈਗਾ ਜੇ ਬਾਹਠ ਅੱਠ ਉਨਤਾਲੀ ਬਾਹਠ ਤਿੰਨ ਪੈਂਤੀ।
ਹਾਂਜੀ ਵੀਰ ਜੀ।
ਤੇ ਅੱਜ ਆਪਣੇ ਕੋਲ ਦੋ ਗਾਵਾਂ ਵੀਰ ਜੀ, ਇੱਕ ਤੇ ਆ ਵੱਛੀ ਪਹਿਲਣ ਗੱਭਣ ਜੇ, ਦੋ ਦੰਦ, ਤੇ ਇੱਕ ਆ ਵੱਛੀ ਦੂਜਾ ਸੂਆ ਸੂਈ ਜੇ।
ਦੋ ਦੰਦ। ਦੂਜਾ ਸੂਆ ਵੇਖ ਲਓ ਵੀਰ ਜੀ ਵੱਛੀ।
ਸੂਈ ਰਾਤ ਦੀ ਸੂਈ ਜੇਰ ਜੂਰ ਵਧੀਆ ਸੁੱਟੀ ਟੱਪ।
ਫੈਸ਼ਨਦਾਰ ਵੀਰ ਜੀ ਵੱਛੀ, ਡੱਬਾ ਰੰਗ ਵੱਛੀ ਨੂੰ ਲੱਗਾ ਚੰਗੀ, ਮਗਰ ਵੀ ਵੀਰ ਜੀ ਵੱਛੀ ਆ।
ਮਗਰ ਵੱਛੀ ਚੰਗੇ ਚੀਜ਼ ਦੀ
ਵੀਰ ਜੀ, ਜਿਹੜੀ ਉਦੋਂ ਦਾ ਆਪਾਂ ਸੌੜ ਪਾਇਆ ਸੀ ਗਾਈ ਦਾ ਆਪਣੀ ਦਾ।
ਵੀਰ ਜੀ, ਆਪਣੇ ਰੇਟ ਹੁੰਦੇ ਨਿੱਕੇ ਨਿੱਕੇ, ਉਹ ਵੀਡੀਓ ਅਜੇ ਪਾਈ ਤੇ ਇੱਕ ਸੈਕਿੰਡ ਦੇ ਵਿੱਚ ਹੀ ਗਾਂ ਵੇਖ ਗਈ।
ਹਾਂਜੀ, ਸੌੜ ਵੀਰ ਦਾ ਪਾਇਆ, ਵੀਡੀਓ ਵੀ ਨਹੀਂ ਪਾਈ। ਵੀਰ ਕਹਿੰਦਾ ਵੀਡੀਓ ਪਾਉਣੀ ਸੀ ਤਾਂ ਵੀਰ ਨੂੰ ਸੌੜ ਤੇ ਗਾਈ ਵੇਖ ਗਈ ਪਹਿਲੇ ਫੋਨ ਤੇ। ਵੀਰ ਕਹਿੰਦਾ ਵੇਖ ਗਈ, ਹਨਾ ਵੀਰੇ?
ਪਹਿਲੇ ਤੇ ਪਹਿਲੇ ਤੇ। ਹਾਂਜੀ।
ਵੀਰ ਕਹਿੰਦਾ ਫੋਨ ਬਹੁਤ ਆਇਆ, ਵੀਰ ਕਹਿੰਦੇ ਸਾਨੂੰ ਇਹੋ ਜਿਹਾ ਪਸ਼ੂ ਲੱਭ ਕੇ ਦੋ।
ਫੋਨ ਤੇ ਅਜੇ ਤੱਕ ਆਉਂਦੇ ਸਵੇਰੇ ਤੁਹਾਡੇ ਸਾਹਮਣੇ ਅਜੇ ਹੁਣੇ ਆਇਆ ਫੋਨ। ਵੀਰ ਕਹਿੰਦੇ ਗਾਈ ਕੋਈ ਹੋਏਗੀ ਤੇ ਦੱਸਿਓ, ਮੈਂ ਲੱਗੇ ਵੀਡੀਓ ਪਾਉਣ।
ਹਾਂਜੀ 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 ਵੀਰ ਜੀ। ਵੀਰ ਜੀ, ਕਰੀਏ ਚਾਲੂ ਫਿਰ?
ਹਾਂਜੀ, ਕਰੋ ਜੀ ਮਹਾਰਾਜ।
ਇਹ ਵੀਰ ਜੀ, ਇਹ ਤੋਂ ਖਿਲਾਇਓ ਫਿਰ, ਇਹਨੂੰ ਖਿਲਾਉਣਾ ਜਾਂ ਉਹਨੂੰ ਪਹਿਲਾਂ?
ਇਹ ਕੋਈ ਨਹੀਂ, ਇਹੋ ਖੋਲ ਲਓ, ਆ ਸੂਈ ਵੱਛੀ ਖੋਲ ਲਓ।
ਆ ਖੋਲਿਓ।
ਆ ਗੁਜਰਾਤੀ ਵੀ ਆਏ ਆਪਣੇ ਕੋਲ, ਗੁਜਰਾਤ ਵਾਲੇ ਗਾਹਕ ਵੀ, ਇਹ ਸੀ ਆਰ ਪੀ ਐਫ ਦੇ ਜਵਾਨ ਹੈ।
ਹਾਂਜੀ, ਅੱਗੇ ਠੀਕ ਆ ਵੀਰ ਜੀ, ਆਏ ਆ। ਜਵਾਨ ਆ, ਬਾ- ਬਾਬਾ ਜੀ ਇਕੱਲੇ ਰਹਿ ਗਏ ਨੇ।
ਬਾਬਾ ਜੀ ਵੀ ਆਏ ਨੇ ਇੱਥੇ ਗਏ।
ਵੇਖ ਲਓ ਵੀਰ ਜੀ, ਵੱਛੀ ਚੰਗੀ ਆ, ਕੱਦ ਕਾਠ ਠੀਕ ਲੱਗਾ ਵੱਛੀ ਨੂੰ, ਥਣ ਲੇਵਾ ਸੋਹਣਾ ਲੱਗਾ ਵੱਛੀ ਨੂੰ, ਵੇਖ ਲਓ।
ਬਿਊਟੀ ਚੰਗੀ ਵੱਛੀ, ਸੋਹਣੀ ਵੱਛੀ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਵੀ ਚੰਗੀ ਆ, ਥਣ ਲੇਵਾ ਵੀ। ਵੀਰ ਜੀ, ਖਿਲਾਰ ਦਿਓ ਇੱਕ ਮਿੰਟ।
ਬਾਕੀ ਥਾਂ ਥੂਨ ਚੈੱਕ ਕਰਾਓ ਸੁੱਖ ਜੀ, ਬਹੁਤ ਸਾਫ
ਵੇਖੋ ਜੀ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ, ਮੈਂ ਉੱਥੇ ਜਾ ਕਰਾਂ ਜੀ। ਬੱਚੇ ਦਾ ਕਰਦੀ ਆ ਤਾਂ ਕਰਕੇ ਗਾਈ ਮਾੜੀ ਜੀ। ਜੀ ਗਾਈ ਬਣੀ ਚੰਗੀ ਆ। ਥੱਲੇ ਵੀਰ ਜੀ ਦੁੱਧ ਕਿੰਨਾ ਦਊਗੀ ਫਿਰ ਇਹ?
ਦੁੱਧ ਵੀਰ ਜੀ ਵੀਹ ਲੀਟਰ ਆਰਾਮ, ਵੀਹ ਲੀਟਰ ਭਰ ਦੂਗੀ ਆਰਾਮ ਨਾਲ ਦੁੱਧ।
ਬੌਲਾ ਹੀ ਹੋਣਾ ਵੀਰ ਜੀ।
ਆ ਇਹਦੇ ਬੋਲਾ ਹੀ ਆ, ਸਵੇਰੇ ਪੰਜ ਕੁ ਲੀਟਰ ਕੱਢਿਆ।
ਵੀਹ ਲੀਟਰ ਵੀਰ ਕਹਿੰਦਾ ਪਰੂ। ਵੇਖੋ ਵੀਰ ਜੀ, ਗੁਲਾਬੀ ਰੰਗ ਦਾ ਥਣ ਲੱਗਾ ਵੈੜ ਨੂੰ।
ਬਹੁਤ ਠੰਡੀ, ਸ਼ਰੀਫ ਸਰੂਪ ਬੜੀ,
ਹਾਂਜੀ, ਵੇਖੋ ਵੀਰ ਜੀ, ਥਣ ਵੀ ਚੰਗਾ ਲੱਗਾ ਵੈੜ ਨੂੰ। ਫਿਰ
ਬਹੁਤ ਸਾਫ, ਧਾਰ ਵੀ ਬੜੀ ਨਰਮ ਹੈ, ਮੋਟੀ ਧਾਰ ਹੈ।
ਬੌਲਾ ਵੀਰ ਜੀ ਕਿੰਨਾ ਹੋਊ ਇਸ ਵਕਤ ਇਹਦੇ ਕੋਲ?
ਬੋਲਾ ਸਵੇਰੇ ਪੰਜ ਕੁ ਲੀਟਰ ਕੱਢਿਆ ਬੱਚੇ ਨੂੰ ਚੰਗਾ ਚੰਗੂ ਕੇ ਬੱਚੇ ਨੂੰ।
ਅੱਛਾ ਵੀਰ ਜੀ, ਪੰਜ ਲੀਟਰ ਵੀਰ ਕਹਿੰਦਾ ਬੌਲਾ ਚੋਇਆ ਵਾ, ਵੀਹ ਲੀਟਰ ਦੁੱਧ ਭਰ ਜੂ ਵੱਛੀ ਵੀਰ ਕਹਿੰਦਾ ਵਾ।
ਦੁੱਧ ਦੇਗੀ ਆਰਾਮ ਨਾਲ, ਆਰਾਮ ਨਾਲ ਜੀ,
ਵੀਰ ਜੀ ਫੈਸ਼ਨਦਾਰ ਆ, ਚੰਗੀ ਵੱਛੀ ਜਿੰਨੀ ਹੈਗੀ ਸਾਫ ਸੁਥਰੀ ਆ। ਵੀਰ ਜੀ, ਧਾਰ ਧੂਰ ਪੋਲੀ ਆ
ਬਿਲਕੁਲ ਨਰਮ ਮੋਟੀ ਧਾਰ ਹੈ।
ਚੰਗੀ ਵੀਰ ਕਹਿੰਦਾ, ਧਾਰ ਵੀ ਤੇ ਹੈ ਵੀ ਵੀਰ ਜੀ ਚੰਗੀ ਵੈੜ ਜਿੰਨੀ ਹੈਗੀ ਸਾਫ ਹੈ ਆਪਣੇ ਥਾਂ ਤੇ। ਮਗਰ ਵੀ ਵੱਛੀ ਆ ਗਈ ਇਹਦੇ।
ਹਾਂਜੀ, ਵੱਛੀ ਮਗਰ ਵੇਖੋ,
ਵੱਛੀ ਵੇਖੋ ਵੀਰ ਜੀ, ਵੀਰ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਇਹ ਜੈਸ ਨੋ ਵਾਲੇ ਮੁੱਲ ਕਰਦੇ ਨੇ ਆਪਾਂ।
ਹਾਂਜੀ ਹਾਂਜੀ ਵੀਰ ਜੀ।
ਮੁੱਲ ਵੀਰ ਜੀ ਇਹਦਾ ਸੱਠ ਆ, ਦੋ ਹਜ਼ਾਰ ਛੋਟ ਆ, ਅਠਵੰਜਾ ਹਜ਼ਾਰ ਦੀ ਜੈਸ ਨੋ ਦੇ ਦੇ।
ਹਾਂਜੀ। ਅਠਵੰਜਾ ਹਜ਼ਾਰ ਦੀ ਦੇ ਦੇਣੀ ਆ।
ਹੋਰ ਹਜ਼ਾਰ ਕਰਦੇ ਯਾਰ ਖੋਟ। ਹੋਰ ਹਜ਼ਾਰ ਛੋਟ ਕਰ ਦਾਂਗੇ ਸਤਵੰਜਾ।
ਹੋਰ ਵੀਰ ਕਹਿੰਦਾ ਸਤਵੰਜਾ ਦੀ ਦੇ ਦਾਂਗੇ। ਬਾਕੀ ਵੀਰ ਭਰਾ ਕੋਈ ਦੂਰੋਂ ਨੇੜੋਂ ਫੋਨ ਕਰੂ, ਵੀਰ ਕਹਿੰਦਾ ਮਾਨ ਤਾਨ ਕਰ ਦਾਂਗੇ, ਹਨਾ ਵੀਰੇ?
ਕੋਈ ਨੀ, ਥੋੜਾ ਛੋਟ ਛੱਪਾ ਹੋ ਜਾਊਗਾ।
ਹੋ ਜੂ ਸੋਰ ਚੱਪਾ।
ਹਾਂਜੀ।
ਤੇ ਵੀਰੇ ਇਹਦਾ ਦੱਸਿਓ ਫਿਰ।
ਇਹ ਪਹਿਲਣ ਵੱਛੀ ਜੇ, ਗੱਭਣ ਆ, ਦੋ ਦੰਦ, ਦਿਨ ਲੈਂਦੀ ਜੇ ਦਸ ਬਾਰਾਂ ਲੈ ਜੇ।
ਦੋ ਦੰਦ, ਦਸ ਬਾਰਾਂ ਦਿਨ ਵੀਰ ਕਹਿੰਦਾ ਲੈ ਜੂਗੀ। ਵੀਰ ਕਹਿੰਦਾ ਠੰਡੀ ਸੀਲ ਆ, ਚੰਗੀ ਵੱਛੀ ਹੈ ਵੀ ਵੀਰ ਜੀ, ਸਾਫ਼ ਆ ਜਿੰਨੀ ਹੈਗੀ ਵੱਛੀ।
ਬਾਕੀ ਠੰਡੀ ਸ਼ਰੀਫ ਹੈ।
ਦਿਨ ਪੰਦਰਾਂ ਵੀਰ ਕਹਿੰਦਾ ਲੈ ਜੂ।
ਖੋਲੋ ਭਰਾ,
ਖੋਲਿਓ ਇਹਨੂੰ।
ਖੋਲੋ ਜੀ ਗੁਜਰਾਤੀ ਆ ਜੀ,
ਫੇਸ ਕੁਆਲਿਟੀ ਵੀਰ ਜੀ ਦਿਖਾ ਦਿੰਦੇ ਵੱਛੀ ਦਾ, ਚੰਗਾ ਲੱਗਾ ਫੇਸ ਕੁਆਲਿਟੀ,
ਸੋਹਣੀ ਨਸਲ ਵਾਲੀ। ਆਪੇ ਤੋੜ ਗੁਜਰਾਤੀਆ।
ਕੱਦ ਕਾਠ ਚੰਗਾ ਲੱਗਾ ਵੀਰ ਜੀ ਵੱਛੀ ਨੂੰ।
ਚੱਲ
ਲੈ ਆਓ ਵੀਰ ਜੀ ਇਹਨੂੰ ਵਾਲ ਲੈ ਜਾਓ, ਲੈ ਜਾਓ ਵੀਰ ਜੀ।
ਮਾਲਿਆ।
ਵੀਰ ਜੀ ਵੱਛੀ ਜਿੰਨੀ ਹੈਗੀ ਸਾਫ਼ ਆ, ਥਣ ਲੇਵਾ ਚੰਗਾ ਲੱਗਾ ਵੱਛੀ ਨੂੰ। ਵੀਰੇ ਠੰਡੀ ਸੀਲ ਆ ਉਦਾਂ?
ਬਿਲਕੁਲ ਬਿਲਕੁਲ ਬਿਲਕੁਲ।
ਠੰਡੀ ਸੀਲ ਆ ਵੀਰ।
ਆਹ ਵੇਖੋ
ਵੇਖੋ ਵੀਰ ਜੀ, ਵੀਰ ਨੇ ਹੱਥ ਲਾ ਕੇ ਦਿਖਾਤਾ ਵਾ।
ਠੰਡੀ।
ਪਹਿਲੇ ਨੇ ਤਾਂ ਪਹਿਲਾ ਪਸ਼ੂ ਬਹੁਤ ਹੱਥ ਘੱਟ ਹੱਥ ਲਾਉਣ ਦਿੰਦਾ ਵਾ। ਫੇਸ ਕੁਆਲਿਟੀ ਫੇਰ ਦਿਖਾ ਦਿੰਨੇ ਆ। ਖਾਈ ਜਿੰਨੀ ਹੈਗੀ ਵੀਰ ਜੀ ਸਾਫ਼ ਆ ਆਪਣੇ ਥਾਂ ਤੇ। ਵੀਰ ਜੀ ਇਹਦਾ ਕੀ ਮੁੱਲ ਕਰਨਾ ਫਿਰ?
ਇਹ ਜੱਸ ਨੂੰ ਚਾਲੀ ਹਜ਼ਾਰ ਦੀ
ਚਾਲੀ ਹਜ਼ਾਰ ਦੀ, ਮਾਨਤਾਨ ਹੋ ਜਾਊਗਾ?
ਹੋ ਜੂ, ਖੁੱਲਾ ਹੋ ਜੂ।
ਹੋ ਜੂ ਖੁੱਲਾ। ਵੀਰ ਕਹਿੰਦਾ ਕੋਈ ਫੋਨ ਕਰੇ ਖੁੱਲਾ ਕਰ ਦਾਂਗੇ।
ਫੋਨ ਕਰੇ ਕੋਈ ਖੁੱਲਾ ਮਾਰ। ਹਾਂਜੀ,
ਵੀਰ ਭਰਾ ਵੀਰ ਕਹਿੰਦਾ ਫੋਨ ਲਾਵੇ ਕਿਹਨੂੰ ਮੋੜਦੇ ਨਹੀਂ, ਹਨਾ ਵੀਰੇ?
ਨਹੀਂ ਮੋੜਦੇ।
ਬਾਕੀ ਵੀਰ ਕੋ ਦੋ ਪਸ਼ੂ ਆ, ਇੱਕ ਵੀਰ ਜੀ ਸੂਈ ਆ, ਤਾਜੀ ਆ, ਹਜੇ ਬੌਲਾ ਹੀ ਆ, ਵੀਰ ਕਹਿੰਦਾ ਸਵੇਰੇ ਸੂਈ ਆ। ਇੱਕ ਗੱਭਣ ਏ, ਪਾਸ ਕਰਕੇ ਖੜੋ ਤੇ ਉਹ ਚੋ ਚਵਾ ਕੇ ਖੜੋ।
ਤਾਂ ਤਸੱਲੀ ਕਰਕੇ ਆਪਣੀ ਖੜੇਗਾ।
ਹਾਂਜੀ ਹਾਂਜੀ ਵੀਰ ਜੀ, ਕੋਈ ਵੀਰ ਭਰਾ ਮੁੜ ਕੇ ਬੁਰਾ ਲੱਗਦਾ, ਲਾਂਭਾ ਨਾ ਦੇਵੇ, ਹਨਾ ਵੀਰੇ?
ਨਹੀਂ, ਕੋਈ ਗੱਲ ਨੀ, ਲਾਂਭੇ ਵਾਲਾ ਹੈ ਨਹੀਂ ਕੰਮ।
ਵੀਰ ਜੀ ਇਹੋ ਦੋ ਪਸ਼ੂ ਆ?
ਇਹ ਪਸ਼ੂ ਹੋਰ ਵੀ ਹੈਗੇ ਆ, ਵੀਡੀਓ 'ਚ ਇਹੋ ਹੀ ਆ ਦੋ।
ਅੱਛਾ, ਦੋ ਇਹੋ ਪਾਉਣੇ, ਬਾਕੀ ਦੋ ਵਿਕੇ ਵੀ ਵੀਰ ਕਹਿੰਦਾ।
ਹਾਂਜੀ, ਇੱਕ ਮੱਝ ਵੀ ਸੂਈ ਹੈਗੀ ਜੇ ਕਿਸੇ ਨੂੰ।
ਉਹ ਚਲੋ ਮਈ ਹੈਗੀ, ਵੀਰ ਕਹਿੰਦਾ ਜੇ ਕਿਸੇ ਨੇ ਕਰਨਾ ਸੰਪਰਕ ਕਰ ਦਾਂਗੇ, ਹਨਾ ਵੀਰੇ?
ਕੋਈ ਗੱਲ ਨੀ।
ਠੀਕ ਹੈ ਵੀਰ ਜੀ, ਨਾਂ ਰਸਤੇ ਨੰਬਰ ਦੱਸ ਦਿਓ।
ਵੀਰ ਜੀ, ਨਾਂ ਆਪਣਾ ਚੰਦ ਜੇ, ਪਿੰਡ ਖਹਿਰਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ ਬਾਹਠ ਅੱਠ ਉਨਤਾਲੀ ਬਾਹਠ ਤਿੰਨ ਪੈਂਤੀ।
ਬਾਕੀ ਵੀਰ ਜੀ ਲਾ ਦਿਓ ਜੈਕਟ, ਹੁਣ ਗਰਮੀ ਹੋ ਗਈ ਜੀ।
ਠੀਕ, ਚੰਗਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।